Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਪੈਰਾ ਰਚਨਾ ਕਰਾਂਗੇ, ਪਿਤਾ। ਪਿਤਾ ਮਤਲਬ father, ਠੀਕ ਹੈ। Now let's start. ਪਿਤਾ ਸਾਡੇ ਜੀਵਨ ਵਿੱਚ ਇੱਕ ਪ੍ਰੇਰਨਾ ਅਤੇ ਆਦਰ ਦਾ ਸਰੋਤ ਹੁੰਦਾ ਹੈ। ਉਹ ਸਿਰਫ ਪਰਿਵਾਰ ਦਾ ਸਿਰਮੌਰ ਹੀ ਨਹੀਂ ਹੁੰਦਾ, ਬਲਕਿ ਸਾਡੇ ਲਈ ਸੁਰੱਖਿਆ, ਮਦਦ ਅਤੇ ਪਿਆਰ ਦਾ ਵੀ ਪ੍ਰਤੀਕ ਹੁੰਦਾ ਹੈ। ਪਿਤਾ ਆਪਣੇ ਪਰਿਵਾਰ ਲਈ ਦਿਨ ਰਾਤ ਮਿਹਨਤ ਕਰਦਾ ਹੈ। ਪਿਤਾ ਸਾਡੀ ਜ਼ਿੰਦਗੀ ਦੇ ਪਹਿਲੇ ਮਾਰਗਦਰਸ਼ਕ ਹੁੰਦੇ ਹਨ। ਉਹ ਸਾਨੂੰ ਸੱਚਾਈ, ਇਮਾਨਦਾਰੀ, ਅਨੁਸ਼ਾਸਨ ਅਤੇ ਮਿਹਨਤ ਦਾ ਮਹੱਤਵ ਸਿਖਾਉਂਦੇ ਹਨ। ਉਹ ਸਿਰਫ ਸਿਖਾਉਂਦੇ ਹੀ ਨਹੀਂ, ਸਾਡੀ ਹਰ ਮੁਸ਼ਕਿਲ ਵੇਲੇ ਸਹਾਇਤਾ ਵੀ ਕਰਦੇ ਹਨ। ਪਿਤਾ ਸਾਨੂੰ ਜੀਵਨ ਵਿੱਚ ਉੱਚ ਮਾਨਸਿਕਤਾ, ਧੀਰਜ ਅਤੇ ਸੰਘਰਸ਼ ਦਾ ਸਹੀ ਰਸਤਾ ਦਿਖਾਉਂਦੇ ਹਨ। ਉਹ ਸਿਰਫ ਪਰਿਵਾਰ ਦੀ ਆਰਥਿਕ ਜ਼ਿੰਮੇਵਾਰੀ ਨਹੀਂ ਸੰਭਾਲਦੇ, ਬਲਕਿ ਸਾਡੇ ਮਨ ਦੀ ਖੁਸ਼ੀ ਅਤੇ ਸਾਡੀ ਸਿੱਖਿਆ ਦਾ ਵੀ ਧਿਆਨ ਰੱਖਦੇ ਹਨ। ਪਿਤਾ ਸਾਡੀ ਜੀਵਨ ਦੀ ਰੋਸ਼ਨੀ ਵਰਗੇ ਹੁੰਦੇ ਹਨ। ਉਹ ਸਾਡੇ ਗੁੱਸੇ, ਡਰ ਤੇ ਔਖੇ ਸਮੇਂ ਵਿੱਚ ਸਾਨੂੰ ਹੌਸਲਾ ਦਿੰਦੇ ਹਨ। ਸਾਡੇ ਪਰਿਵਾਰ ਅਤੇ ਸਮਾਜ ਵਿੱਚ ਪਿਤਾ ਦਾ ਸਦਾ ਸਨਮਾਨ ਕੀਤਾ ਜਾਂਦਾ ਹੈ, ਯਾਨੀ ਕਿ ਉਹਨਾਂ ਦਾ ਆਦਰ ਕੀਤਾ ਜਾਂਦਾ father ਦਾ। ਉਹ ਸਾਡੇ ਲਈ ਸਦਾ ਪਿਆਰ ਅਤੇ ਮਦਦ ਦਾ ਪ੍ਰਤੀਕ ਹੁੰਦੇ ਹਨ। ਇਸ ਲਈ ਸਾਨੂੰ ਆਪਣੇ ਪਿਤਾ ਦਾ ਸਦਾ ਆਦਰ ਤੇ ਸਨਮਾਨ ਕਰਨਾ ਚਾਹੀਦਾ ਹੈ ਅਤੇ ਉਹਨਾਂ ਦੀ ਸਿਖਲਾਈਆਂ, ਯਾਨੀ ਕਿ ਜੋ ਵੀ ਉਹ ਸਾਨੂੰ ਚੀਜ਼ਾਂ ਸਿਖਾਉਂਦੇ ਹਨ, ਮੋਰਲ ਵੈਲਿਊਜ਼ ਦਿੰਦੇ ਹੈ, ਨੂੰ ਆਪਣੇ ਜੀਵਨ ਵਿੱਚ ਲਾਗੂ ਕਰਨਾ ਚਾਹੀਦਾ ਹੈ। ਉਹਨਾਂ ਦੇ ਸਨਮਾਨ ਅਤੇ ਪਿਆਰ ਲਈ ਸਾਡਾ ਦਿਲ ਸਦਾ ਧੰਨਵਾਦ ਅਤੇ ਆਦਰ ਨਾਲ ਭਰਿਆ ਹੁੰਦਾ ਹੈ। ਯਾਨੀ ਕਿ ਪਿਤਾ ਸਾਡੇ ਜੀਵਨ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਆ। ਉਹ ਤੇ ਸਾਡੇ ਘਰ ਦਾ ਖਰਚਾ ਵਗੈਰਾ ਤੇ ਉਹ ਚੁੱਕਦੇ ਹੀ ਚੁੱਕਦੇ, ਯਾਨੀ ਕਿ ਜਦੋਂ ਵੀ ਤੁਹਾਨੂੰ ਕਦੇ ਵੀ father ਦੀ ਲੋੜ ਹੁੰਦੀ, ਉਹ ਹਮੇਸ਼ਾ ਸਾਡੇ ਨਾਲ ਖੜ੍ਹੇ ਰਹਿੰਦੇ ਆ, ਠੀਕ ਹੈ।